ਹਰ ਇੱਕ ਕਿਸਾਨ ਦੀ ਇੱਛਾ ਤਾਂ ਇਹੀ ਹੁੰਦੀ ਹੈ ਕਿ ਝਾੜ ਮੇਰਾ ਵੱਧ ਆਵੇ, ਖਰਚਾ ਮੇਰਾ ਘੱਟ ਜੇ ਤੇ ਫਸਲਾਂ ਦੇ ਵਿੱਚ ਜ਼ਹਿਰ ਵੀ ਨਾ ਛਿੜਕਣੇ ਪੈਣ। ਪਰ ਤੁਸੀਂ ਦੇਖਦੇ ਹੋ ਕਿ ਕਈ ਸਾਰੀਆਂ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ, ਜਦੋਂ ਖੇਤ 'ਚ ਆ ਜਾਂਦੀਆਂ ਫਿਰ ਕੰਟਰੋਲ ਹੀ ਨਹੀਂ ਹੁੰਦੀਆਂ। ਐਤਕੀ ਝੋਨੇ 'ਚ ਹਲਦੀ ਰੋਗ ਦੇਖ ਹੀ ਲਿਆ ਤੁਸੀਂ ਕੀ ਹਾਲਾਤ ਹੋਏ ਹੈ। ਮਤਲਬ ਇਹ ਕਿ ਜਦੋਂ ਬਿਮਾਰੀ ਨੂੰ ਮੌਸਮ ਅਨੁਕੂਲ ਮਿਲ ਗਿਆ ਨਾ, ਮੁੜ ਕੇ ਤਾਂ ਉਹ ਧੂੜਾਂ ਪੱਟ ਦਿੰਦੀ ਹੈ। ਤਾਂ ਇਹਦੇ ਕਰਕੇ ਹੁਣ ਕਣਕ 'ਚ ਵੀ ਕੁਝ ਬਿਮਾਰੀਆਂ ਇਹੋ ਜਿਹੀਆਂ ਹੈ, ਜੇ ਮੌਸਮ ਅਨੁਕੂਲ ਮਿਲ ਗਿਆ ਤਾਂ ਕੋਈ ਦਾ ਕੁਝ ਕਰ ਸਕਦੀਆਂ। ਤਾਂ ਇਹਦੇ ਕਰਕੇ ਘੱਟ ਖਰਚੇ ਦੇ ਨਾਲ ਉਹ ਬਿਮਾਰੀਆਂ ਨੂੰ ਰੋਕਣ ਦੇ ਲਈ ਖਾਸ ਤੌਰ ਤੇ ਕਾਂਗਿਆਰੀ, ਛਿੱਟੇ ਦੀ ਕਾਂਗਿਆਰੀ ਤੇ ਪੱਤਿਆਂ ਦੀ ਕਾਂਗਿਆਰੀ, ਤਾਂ ਹੋਰ ਕਈ ਚੀਜ਼ਾਂ ਵਾਸਤੇ ਝੋਨ ਕਣਕ ਦੇ ਬੀਜ ਦੀ ਸੋਧ ਕਰਨੀ ਅਤੀ ਜ਼ਰੂਰੀ ਹੈ। ਤਾਂ ਆਪਾਂ ਇੱਥੇ ਗੱਲ ਕਰਨ ਲੱਗੇ ਹਾਂ ਕਿ ਆਪਾਂ ਕਣਕ ਦੀ ਜਿਹੜੀ ਬੀਜ ਦੀ ਸੋਧ ਹੈ ਉਹ ਕਿਵੇਂ ਕਰ ਸਕਦੇ ਹਾਂ। ਠੀਕ ਹੈ, ਧਿਆਨ ਨਾਲ ਦੇਖਣਾ, ਇਹਨੂੰ ਸ਼ੇਅਰ ਵੀ ਕਰਾਂ ਤਾਂ ਕਿ ਬਾਕੀ ਕਿਸਾਨ ਤੱਕ ਪਹੁੰਚੇ। ਆਪਾਂ ਤਿੰਨ ਤਰੀਕੇ ਦੀ ਬੀਜ ਦੀ ਸੋਧ ਕਰਦੇ ਹਾਂ, ਤਿੰਨ ਤਰੀਕੇ ਦੀ। ਪਹਿਲੀ ਗੱਲ, ਆਪਾਂ ਕਣਕ ਨੂੰ ਸਿਉਂਕ ਨਾ ਪਵੇ ਜਾਂ ਜੂੰ ਨਾ ਪਵੇ ਉਹਦੇ ਵਾਸਤੇ ਬੀਜ ਦੀ ਸੋਧ ਕਰਦੇ ਹਾਂ। ਠੀਕ ਹੈ, ਹੁਣ ਇੱਕ ਚੀਜ਼ ਦਾ ਧਿਆਨ ਰੱਖੋ ਕਿ ਸੁੰਡੀ ਵਾਸਤੇ ਕੋਈ ਬੀਜ ਸੋਧ ਨਹੀਂ ਹੁੰਦੀ। ਸੁੰਡੀ ਨਾਲ ਦੀ ਨਾਲ ਨਹੀਂ ਲੱਗਦੀ, ਜਿਹੜੀ ਬੀਜ ਤੁਸੀਂ ਬੀਜਿਆ ਕਿਤੇ ਨਾਲ ਨਾਲ ਸੁੰਡੀ ਲੱਗ ਜੂ, ਆਈ ਨਹੀਂ ਹੁੰਦਾ। ਸੁੰਡੀ ਤਾਂ ਜਿਹੜਾ ਹੈਗਾ ਕਣਕ ਬੀਜੋਗੇ ਦਸ ਪੰਦਰਾਂ ਦਿਨ ਬਾਅਦ ਜਾ ਕੇ ਪਏਗੀ, ਉਹਦੇ ਲਈ ਦਵਾਈ ਕੋਈ ਵੀ ਨਹੀਂ ਹੈਗੀ ਲਾਉਣ ਵਾਸਤੇ। ਤਾਂ ਜਿਹੜੀ ਜੂੰ ਤੇ ਸਿਉਂਕ ਵਾਸਤੇ ਆਪਣੇ ਕੋਲ ਇੱਕ ਤਾਂ ਥਾਇਆਮੀਥੋਕਸਮ ਹੈਗੀ ਹੈ, ਇੱਕ ਗ੍ਰਾਮ ਪ੍ਰਤੀ ਕਿਲੋ ਬੀਜ ਨੂੰ ਤੁਸੀਂ ਲਾ ਕੇ ਬੀਜ ਸਕਦੇ ਹੋ। ਕਲੋਰੋਪਾਰੀਫਾਸ ਹੈ ਪੈਂਦੀ ਹੈ ਚਾਰ ਐਮ ਐਲ, ਇਹ ਚਾਰ ਐਮ ਐਲ ਪ੍ਰਤੀ ਕਿਲੋ ਬੀਜ ਨੂੰ ਲੱਗਦੀ ਹੈ। ਚਾਰ ਐਮ ਐਲ ਤਾਂ ਯਾਰ ਜਿਹੜਾ ਹੈਗਾ ਇੱਕ ਸੌ ਸੱਠ ਗ੍ਰਾਮ ਕਿੱਲੇ ਦੀ ਹੋ ਗਈ। ਤਾਂ ਕਿਸਾਨ ਵੀ ਜਦੋਂ ਲਾਉਂਦੇ ਮੁੜ ਕੇ ਉਗਣ ਸ਼ਕਤੀ ਖਰਾਬ ਹੋ ਜਾਂਦੀ ਹੈ, ਉਗਦੀ ਹੀ ਨਹੀਂ, ਇਹ ਘੱਟ ਉਗਦੀ ਹੈ ਕਣਕ। ਤਾਂ ਕਲੋਰੋ ਵਾਲੇ ਪਾਸਿਓਂ ਤੁਸੀਂ ਰੋਕ ਕੇ ਥਾਇਆਮਥੋਕਸਮ ਵਾਲੇ ਪਾਸੋਂ ਨੂੰ ਜਾਂਦੇ, ਰਿਜ਼ਲਟ ਬੜਾ ਵਧੀਆ ਹੁੰਦਾ, ਠੀਕ ਹੈ। ਵੈਸੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇੱਕ ਦਵਾਈ ਸਿਫਾਰਿਸ਼ ਕਰਦੀ ਹੈ ਜਿਹਦੇ ਵਿੱਚ ਇਮੀਡਾਕਲੋਪ੍ਰਿਡ ਤੇ ਹੈਗਜ਼ਾਕੋਨਾਜ਼ੋਲ ਹੁੰਦਾ ਹੈ, ਜਿਹੜਾ ਮੇਰੇ ਖਿਆਲ ਨਿਊਨੈਕਸ ਇਹਨਾਂ ਨੇ ਕੀਤਾ ਹੈਗਾ ਸਿਫਾਰਿਸ਼, ਉਹ ਦੋ ਐਮ ਐਲ ਪ੍ਰਤੀ ਕਿਲੋ ਵੀ ਨੂੰ ਲੱਗਦਾ ਹੈ। ਉਹ ਸਿਉਂਕ ਵੀ ਰੋਕਦਾ ਹੈ ਤੇ ਉੱਲੀ ਵੀ ਰੋਕਦਾ ਹੈ। ਠੀਕ ਹੈ, ਹੁਣ ਇਸ ਤੋਂ ਬਿਨਾਂ ਤੁਸੀਂ ਜਾਂ ਇੱਧਰਲੇ ਪਾਸੇ ਆ ਜਾਓ ਜਾਂ ਤੁਸੀਂ ਉਹ ਦਵਾਈ ਲਾ ਲਈ ਦੂਸਰੀ ਇਕੱਲੀ ਥਾਇਆਮਥੋਕਸਮ। ਤੇ ਜਿਹੜਾ ਉੱਲੀ ਰੋਗ ਹੈ, ਉੱਲੀ ਰੋਗ ਵਾਸਤੇ ਸਾਡੇ ਕੋਲੇ ਪੱਤਿਆਂ ਦੀ ਕਾਂਗਿਆਰੀ ਤੇ ਛਿੱਟੇ ਦੀ ਕਾਂਗਿਆਰੀ, ਇਹਦੇ ਨਾਲ ਨਾਲ ਕਰਨਾਲ ਬੰਟ। ਮੈਂ ਪਹਿਲਾਂ ਹੀ ਦੱਸ ਚੁੱਕਾ ਤੁਹਾਨੂੰ ਕਿ ਭਾਈ ਕਰਨਾਲ ਬੰਟ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੋਈ ਦਵਾਈ ਸਿਫਾਰਿਸ਼ ਨਹੀਂ ਕਰਦਾ, ਠੀਕ। ਪਰੰਤੂ ਆਪਾਂ ਜਿਵੇਂ ਉਸ ਵੀਡੀਓ ਦੇਖਿਆ ਸੀਗਾ ਕਿ ਮਿਸ਼ਰਾ ਐਟ ਆਲ ਆਪਣੇ ਇੱਕ ਰਿਸਰਚ ਪੇਪਰ 'ਚ ਹਵਾਲਾ ਦੇ ਰਹੇ ਹੈ ਕਿ ਜੇਕਰ ਅਸੀਂ ਕਾਰਬੋਕਸਿਨ ਜਾਂ ਥੀਰਮ ਦੇ ਨਾਲ ਬੀਜ ਨੂੰ ਸੋਧਦੇ ਹਾਂ ਤਾਂ ਉਹਦੇ ਨਾਲ ਜਿੱਥੇ ਸਾਡੀ ਪੱਤਿਆਂ ਦੀ ਕਾਂਗਿਆਰੀ, ਜਿੱਥੇ ਸਾਡੀ ਜਿਹੜੀ ਛਿੱਟਿਆਂ ਦੀ ਕਾਂਗਿਆਰੀ ਰੁਕਦੀ ਹੈ, ਉੱਥੇ ਜਿਹੜਾ ਹੈਗਾ ਬੀਜ ਰਾਹੀਂ ਫੈਲਣ ਵਾਲਾ ਕਰਨਾਲ ਬੰਟ ਵੀ ਰੁਕਦਾ ਹੈ, ਕਿਉਂਕਿ ਕਰਨਾਲ ਬੰਟ ਬੀ ਹਵਾ ਮਿੱਟੀ ਰਾਹੀਂ ਫੈਲਦਾ। ਬੀ ਵਾਲਾ ਤੁਸੀਂ ਰੋਕ ਲਓਗੇ, ਜਿਹੜਾ ਮਿੱਟੀ ਪਿਓ ਕਿਵੇਂ ਰੋਕੋਗੇ, ਠੀਕ ਹੈ। ਤਾਂ ਫਿਰ ਸਾਡੇ ਕੋਲੇ ਸਭ ਤੋਂ ਪਹਿਲੀ ਗੱਲ ਤੇ ਹੈਗੀ ਕਿ ਅਸੀਂ ਜਿਹੜੀ ਮੇਰੀ ਆਪਣੀ ਮਨਪਸੰਦ ਦਵਾਈ ਹੈ, ਉਹਦੇ ਵਿੱਚ ਜਾਂ ਤਾਂ ਕਾਰਬੋਕਸਿਨ ਲੈ ਲਓ, ਕਿਸੇ ਵੀ ਕੰਪਨੀ ਦਾ ਕਾਰਬੋਕਸਿਨ ਕਾਰਬੋਕਸਿਨ ਹੋਵੇ, ਠੀਕ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੀਟਾਵਿਕਸ ਦਾ ਨਾਮ ਲਿਖਦੀ ਹੈ, ਠੀਕ। ਤੁਸੀਂ ਕਾਰਬੋਕਸਿਨ ਕਿਸੇ ਦਾ ਵੀ ਲੈ ਲਓ ਬਾਈ ਬਣ ਕੇ, ਇਸ ਗੱਲੋਂ ਇਹ ਨਾ ਲਿਓ ਕਿ ਇੱਕ ਦਵਾਈ ਦਾ ਨਾਮ ਲਈ ਜਾਂਦਾ, ਜਿਹਦੇ ਮਰਜ਼ੀ ਲੈ ਲਓ। ਕਾਰਬੋਕਸਿਨ ਜਿਹੜਾ ਹੈਗਾ ਇਹ ਦੋ ਗ੍ਰਾਮ ਪ੍ਰਤੀ ਕਿਲੋ ਵੀ ਲੱਗੇਗਾ, ਠੀਕ ਹੈ। ਇੱਕ ਟੈਕਨੀਕਲ ਆਉਂਦਾ ਹੈ ਕਾਰਬੋਕਸਿਨ ਪਲੱਸ ਟੈਟਰਾਮਿਥਾਈਲ ਥਾਈਯੂਰਮ ਡਾਈਸਲਫਾਈਡ, ਠੀਕ ਹੈ। ਇਹ ਜਿਹੜਾ ਹੈਗਾ ਤਿੰਨ ਗ੍ਰਾਮ ਪ੍ਰਤੀ ਕਿਲੋ ਵੀ ਨੂੰ ਲੱਗੇਗਾ। ਤਾਂ ਦੋਵਾਂ ਚੋਂ ਜਿਹੜਾ ਮਰਜ਼ੀ ਲੈ ਕੇ ਕਰ ਲਓ। ਇਹ ਪੱਤਿਆਂ ਦੀ ਕਾਂਗਰੀ, ਛਿੱਟੇ ਦੀ ਕਾਂਗਰੀ ਰੋਕਦਾ ਹੈ। ਤੇ ਕਰਨਾਲ ਬੰਟ ਲਈ ਪੰਜਾਬ ਯੂਨੀਵਰਸਿਟੀ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ, ਲੇਕਿਨ ਮਿਸ਼ਰਾ ਐਟਾਲ ਜਿਹੜੀ ਹੈਗੀ ਇਹਦੀ ਸਿਫਾਰਿਸ਼ ਕਰ ਰਹੇ ਹੈ, ਜਾਂ ਯੂ ਐਸ ਏ ਦਾ ਪੇਪਰ ਹੈ ਉਹ ਵੀ ਜਿਹੜਾ ਹੈਗਾ ਉਹਦੀ ਸਿਫਾਰਿਸ਼ ਕਰ ਰਿਹਾ ਹੈ। ਇੱਥੋਂ ਤੱਕ ਆ ਗਿਆ। ਇਸ ਤੋਂ ਬਿਨਾ ਤੁਸੀਂ ਛਿੱਟੇ ਦੀ ਕਾਂਗਿਆਰੀ ਤੇ ਪੱਤਿਆਂ ਦੀ ਕਾਂਗਿਆਰੀ ਵਾਸਤੇ ਇੱਕ ਟੈਬੂਕੋਨਾਜ਼ੋਲ ਲਿਕੁਇਡ ਦੇ ਵਿੱਚ ਆਉਂਦੀ ਹੈ, ਤੇਰਾਂ ਐਮ ਐਲ ਪ੍ਰਤੀ ਕਿੱਲੇ ਦੇ ਬੀਜ ਨੂੰ ਲੱਗਦੀ ਹੈ, ਚਾਰ ਸੌ ਐਮ ਐਲ ਪਾਣੀ 'ਚ ਘੋਲ ਕੇ ਉਹਨੂੰ ਆਪਾਂ ਲਾ ਸਕਦੇ ਹਾਂ। ਜਾਂ ਤੁਹਾਡੇ ਕੋਲ ਟੈਬੂਕੋਨਾਜ਼ੋਲ ਜਿਹੜਾ ਹੈਗਾ ਪਾਊਡਰ ਵਾਲੀ ਆਉਂਦੀ ਹੈ, ਉਹ ਜਿਹੜੀ ਹੈਗੀ ਹੈ ਇੱਕ ਗ੍ਰਾਮ ਪ੍ਰਤੀ ਕਿਲੋ ਬੀਜ ਨੂੰ ਲੱਗਦੀ ਹੈ, ਉਹ ਲਾ ਕੇ ਤੁਸੀਂ ਬੀਜ ਸਕਦੇ ਹੋ। ਉੱਲੀ ਨਾਸ਼ਕ ਦਵਾਈ ਕਣਕ ਦੇ ਬੀਜ ਨੂੰ ਤੁਸੀਂ ਬੀਜਣ ਤੋਂ ਇੱਕ ਮਹੀਨਾ ਪਹਿਲਾਂ ਵੀ ਲਾ ਕੇ ਰੱਖ ਸਕਦੇ ਹੋ, ਲੇਕਿਨ ਕੀਟਨਾਸ਼ਕ ਦਵਾਈ ਲਾਉਣ ਤੋਂ ਬਾਅਦ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਕਣਕ ਨੂੰ ਬੀਜਣਾ ਪਏਗਾ। ਤੀਸਰੀ ਗੱਲ, ਅੱਜ ਕੱਲ੍ਹ ਇੱਕ ਰੌਲਾ ਬਹੁਤ ਪੈ ਰਿਹਾ ਕਿ ਕਣਕ ਦਾ ਝਾੜ ਵਧਾਉਣ ਵਾਸਤੇ ਜਿਹੜੇ ਹੈਗੇ ਬਾਇਓ ਟੀਕਾ ਲਾਈਏ, ਕੁਛ ਜਿਹੜਾ ਹੈਗਾ ਬਾਇਓ ਐਂਜ਼ਾਈਮ ਆ ਰਹੇ ਆ, ਕੋਈ ਬਾਇਓ ਏਜੰਟ ਆ ਰਹੇ, ਉਹਨਾਂ ਕਿਸਾਨ ਵੀ ਲਾ ਰਹੇ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਆਈ ਸੀ ਆਰ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹਰ ਜ਼ਿਲ੍ਹੇ 'ਚ ਬਣੇ। ਉਹਨਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਦਾ ਮਾਈਕਰੋਬਾਇਓਲੋਜੀ ਵਿਭਾਗ, ਠੀਕ ਹੈ, ਇੱਕ ਤੁਹਾਨੂੰ ਜਿਹੜਾ ਹੈਗਾ ਬਾਇਓ ਟੀਕਾ ਦਿੰਦਾ, ਜੀਵਾਣੂ ਟੀਕਾ ਦਿੰਦਾ ਹੈ। ਉਹ ਟੀਕਾ ਉੱਥੋਂ ਲਿਓ, ਮੇਰੇ ਖਿਆਲ ਪੰਜਾਹ ਰੁਪਏ ਦਾ ਕਿੱਲੇ ਦਾ ਉਹ ਪੈਂਦਾ ਹੈ, ਠੀਕ। ਇਹਦੇ ਵਿੱਚ ਪੰਜ ਸੌ ਗ੍ਰਾਮ ਉਹ ਹੁੰਦਾ ਕੰਸੋਰਸ਼ੀਅਮ, ਕਿ ਕਈ ਤਰੀਕੇ ਦੇ ਜੀਵਾਣੂ ਮਿਲੇ ਹੁੰਦੇ ਆ ਜਿਹੜੇ ਕਿ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੇ ਬਾਕੀ ਚੀਜ਼ਾਂ ਬੂਟੇ ਨੂੰ ਖਵਾਉਂਦੇ ਆ। ਇਹ ਅਸੀਂ ਜਿਹੜਾ ਹੈਗਾ ਬੀਜਣ ਤੋਂ ਜਿਹੜਾ ਹੈਗਾ ਕੁਛ ਚਿਰ ਪਹਿਲਾਂ ਲਾਉਣਾ ਹੈ। ਮੈਂ ਕਿਹਾ ਘਰੋਂ sodh ਕੇ ਬੀਜ ਲੈ ਜਾਓ, ਲਿਜਾ ਕੇ ਜਦੋਂ ਖੇਤ ਬੀਜਣ ਦੇ ਨੇੜੇ ਜਾਏ ਅਤੇ ਇਹਨੂੰ ਲਾ ਕੇ ਛਾਵੇਂ ਸੁਕਾ ਕੇ ਆਪਣੇ ਬੀਜ ਦਿਓ। ਕੀਟਨਾਸ਼ਕ ਤੋਂ ਛੇ ਘੰਟੇ ਦਾ ਫਰਕ ਹੋਵੇ ਇਹਦਾ, ਇੰਨਾ ਧਿਆਨ ਰੱਖ ਲੈਣਾ, ਤਾਂ ਇਹਦਾ ਫਰਕ ਪੈਂਦਾ ਹੈ। ਬਾਜ਼ਾਰ ਦੇ ਵਿੱਚ ਹੀ ਬਈ ਕਈ ਸਾਰੇ ਬੀਜਾਣੂ ਟੀਕੇ ਆਏ ਹੋਏ ਨੇ, ਪਰੰਤੂ ਉਹਦੀ ਜਿਹੜਾ ਹੈਗਾ ਆਪਾਂ ਸਿਫਾਰਿਸ਼ ਤਾਂ ਨਹੀਂ ਕਰਦੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜਾ ਹੈਗਾ ਉਹ ਜਿਹੜਾ ਜੀਵਾਣੂ ਟੀਕਾ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਮਿਲਦਾ ਉਹਦੀ ਸਿਫਾਰਿਸ਼ ਕਰਦੀ ਹੈ, ਉਹ ਤੁਸੀਂ ਲਾ ਕੇ ਬੀਜ ਸਕਦੇ ਹੋ। ਤਾਂ ਮੇਰੀ ਬਸ ਇੱਕ ਗੱਲ ਨੂੰ ਪੱਲੇ ਬੰਨ੍ਹ ਲੈਣਾ, ਕਣਕ ਦਾ ਬੀਜ sodh ਕੇ ਬੀਜਾਂਗੇ, ਇਸ ਚੀਜ਼ ਦਾ ਧਿਆਨ ਰੱਖਣਾ।